1254 ਵਿੱਚ ਸਿੱਖਾਂ ਨੇ ਸਰਹੰਦ ਤੇ ਹਮਲਾ ਕੀਤਾ। ਅਗਲਾ ਗੁਰਮਤਾ ਵੇਖੋ। ਅਗਲਾ ਗੁਰਮਤਾ ਹੋਇਆ 30 ਅਕਤੂਬਰ 1758 ਨੂੰ, ਜਦੋਂ ਸਿੱਖ ਸਰਦਾਰਾਂ ਨੇ ਆਪਣੀ ਜਿਹੜੀ ਸਰਦਾਰੀ ਦੀ ਧਾਕ ਜਮਾਉਣ ਲਈ 7 ਨਵੰਬਰ 1660 ਨੂੰ ਲਾਹੌਰ ਦੇ ਉੱਤੇ ਕਬਜ਼ਾ ਕੀਤਾ। ਇਹ ਹੈ ਦੂਜਾ ਗੁਰਮਤਾ। ਹੁਣ ਏਦਾਂ ਹੀ 22 ਅਕਤੂਬਰ 1761 ਨੂੰ ਅਬਦਾਲੀ ਦੇ ਸਹਾਇਕਾਂ ਤੇ ਸੂਹੀਆਂ ਨੂੰ ਸੋਧਣ ਦਾ ਗੁਰਮਤਾ ਕੀਤਾ। ਜਿਹੜਾ ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆਇਆ ਸੀ, ਉਹਦੇ ਸਹਾਇਕ ਜਿਹੜੇ ਸੀ, ਉਹਦੇ ਜਿਹੜੇ ਸੂਹੀਏ ਸੀ, ਜਿਹੜੇ ਉਹਨੂੰ ਖਬਰਾਂ ਦਿੰਦੇ ਸੀ, ਉਹਨੂੰ ਸੋਧਣ ਦੇ ਲਈ 22 ਅਕਤੂਬਰ 1761 ਨੂੰ ਹਮਲਾ, ਮਤਲਬ ਗੁਰਮਤਾ ਜਿਹੜਾ ਉਹ ਸਿੱਖਾਂ ਨੇ ਕੀਤਾ ਦੀਵਾਲੀ ਵਾਲੇ ਦਿਨ। 17 ਅਕਤੂਬਰ 1762 ਨੂੰ ਅਬਦਾਲੀ ਦੇ ਨਾਲ ਟੱਕਰ ਲੈਣ ਦਾ ਗੁਰਮਤਾ ਕੀਤਾ। ਇਹ ਸਾਰੇ ਵੇਖੋ ਮਹੀਨੇ ਨੋਟ ਕਰੋ ਕਿਹੜੇ ਆ ਰਹੇ ਨੇ, ਅਕਤੂਬਰ, ਨਵੰਬਰ, ਜਾਣੀ ਦੀਵਾਲੀ ਵਾਲੀ। ਇਹ ਉਹ ਗੁਰਮਤੇ ਨੇ। 4 ਨਵੰਬਰ 1763 ਨੂੰ ਜਹਾਨ ਖਾਨ ਦੇ ਨਾਲ ਮੁਕਾਬਲਾ ਕਰਨ ਦਾ ਗੁਰਮਤਾ ਕੀਤਾ। ਜਿਹੜਾ ਜਹਾਨ ਖਾਨ ਸੀ ਨਾ, ਇਹਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ, ਉਹਨੂੰ ਸੋਧਣ ਦਾ ਗੁਰਮਤਾ ਹੋਇਆ। ਇਹ ਸਾਰੇ ਗੁਰਮਤੇ ਕਦੋਂ ਹੋਏ ਨੇ? ਦੀਵਾਲੀ ਵਾਲੇ ਦਿਨ। ਇਹ ਬਾਅਦ ਵਿੱਚ ਬੰਦ ਹੋ ਗਏ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਵਿੱਚ। ਹੁਣ ਜਿਹੜੀ ਭਾਈ ਮਨੀ ਸਿੰਘ ਦੀ ਗੱਲ ਸੀ, ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਸੀ। ਭਾਈ ਮਨੀ ਸਿੰਘ ਨੇ ਹਕੂਮਤ ਨਾਲ ਇੱਕ ਗੱਲ ਕੀਤੀ ਕਿ ਸਾਨੂੰ ਦੀਵਾਲੀ ਤੇ ਇਕੱਠੇ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਉਹਦੇ ਬਦਲੇ ਭਾਈ ਮਨੀ ਸਿੰਘ ਨੇ ਕੁਝ ਰਕਮ ਤੈਅ ਕੀਤੀ ਉਹਨਾਂ ਦੇ ਨਾਲ ਕਿ ਇੰਨੀ ਰਕਮ ਅਸੀਂ ਤੁਹਾਨੂੰ ਦੇਵਾਂਗੇ ਜੇ ਤੁਸੀਂ ਸਾਨੂੰ ਦੀਵਾਲੀ ਤੇ ਇਕੱਤਰ ਹੋਣ ਲਈ ਮਨਜ਼ੂਰੀ ਦੇਵੋ। ਹੁਣ ਉਹਨਾਂ ਨੇ, ਹੈ ਤੇ ਉਹ ਬੇਈਮਾਨ ਸੀ, ਉਹਨਾਂ ਲਾਹੌਰ ਦੀ ਹਕੂਮਤ ਨੇ ਆਖਿਆ ਵੀ ਠੀਕ ਹੈ, ਹੋ ਜਾਓ ਇਕੱਠੇ। ਇਹ ਸਿੱਖ ਦੀਵਾਲੀ ਵਾਲੇ ਦਿਨ ਜਦੋਂ ਇਕੱਠੇ ਹੋਣ ਲਈ ਹੁਕਮਨਾਮੇ ਭੇਜ ਦਿੱਤੇ ਗਏ, ਭਾਈ ਮਨੀ ਸਿੰਘ ਨੇ ਭੇਜੇ, ਤੇ ਸਿੱਖ ਜਦੋਂ ਇਕੱਠੇ ਹੋਣ ਦੀ ਤਿਆਰੀ ਕਰ ਰਹੇ ਸੀ ਤੇ ਭਾਈ ਮਨੀ ਸਿੰਘ ਦੇ ਕੰਨੀਂ ਇਹ ਖਬਰ ਪਈ ਵੀ ਲਾਹੌਰ ਦਾ ਹਾਕਮ ਇਹ ਚਾਹੁੰਦਾ ਹੈ ਕਿ ਜਦੋਂ ਇਹ ਸਾਰੇ ਜਾਣੇ ਇਕੱਠੇ ਹੋ ਜਾਣਗੇ ਤੇ ਇਹਨਾਂ ਨੂੰ ਘੇਰ ਕੇ ਉੱਥੇ ਮਾਰ ਦਿੱਤਾ ਜਾਵੇਗਾ। ਭਾਈ ਸਾਹਿਬ ਨੇ ਉਸੇ ਵੇਲੇ ਵਾਪਸ ਉਹਨਾਂ ਨੂੰ ਕਿਹਾ ਵੀ ਤੁਸੀਂ ਅੱਜ ਇਕੱਠੇ ਨਾ ਹੋਇਓ, ਅੱਜ ਦੀ ਦੀਵਾਲੀ, ਐਤਕੀਂ ਦੀ ਦੀਵਾਲੀ ਵਿੱਚ ਤੁਸੀਂ ਇੱਥੇ ਦਰਬਾਰ ਸਾਹਿਬ ਇਕੱਤਰ ਨਾ ਹੋਇਓ, ਕਿਉਂਕਿ ਸਰਕਾਰ ਦੇ ਮਨਸੂਬੇ ਠੀਕ ਨਹੀਂ ਹਨ। ਹੁਣ ਜਦੋਂ ਇਕੱਠ ਨਾ ਹੋਇਆ ਤੇ ਭਾਈ ਮਨੀ ਸਿੰਘ ਨੂੰ ਉਹਨਾਂ ਨੇ ਸੱਦਿਆ, ਕਿਹਾ ਵੀ ਤੁਸੀਂ ਜਿਹੜੇ ਪੈਸੇ ਕਹੇ ਸੀ। ਭਾਈ ਸਾਹਿਬ ਨੇ ਆਖਿਆ, ਤੁਸੀਂ ਚਲਾਕੀਆਂ ਕਿਉਂ ਕਰਦੇ ਹੋ? ਵੀ ਜਦੋਂ ਤੁਸੀਂ ਮਨਜ਼ੂਰੀ ਦੇ ਦਿੱਤੀ, ਜਦੋਂ ਇਕੱਠ ਹੀ ਨਹੀਂ ਹੋਇਆ ਫਿਰ ਪੈਸੇ ਕਾਹਦੇ? ਚਲੋ ਸਮਾਂ ਟਲਿਆ, ਉਸ ਇਕੱਠ ਨੂੰ ਬਾਅਦ ਵਿੱਚ ਵਿਸਾਖੀ ਤੇ ਅੱਗੇ ਲਿਜਾਇਆ ਗਿਆ ਵੀ ਚਲੋ ਵਿਸਾਖੀ ਤੇ ਕਰ ਲਓ, ਪਰ ਫਿਰ ਉਹਨਾਂ ਦੀ ਨੀਤ ਨੂੰ ਭਾਈ ਮਨੀ ਸਿੰਘ ਟਾਲ ਗਏ ਤੇ ਵਿਸਾਖੀ ਤੋਂ ਬਾਅਦ ਭਾਈ ਮਨੀ ਸਿੰਘ ਦੀ ਸ਼ਹਾਦਤ ਹੋ ਗਈ। ਮੁੱਢ ਬੱਝਾ ਦੀਵਾਲੀ ਦੇ ਗੁਰਮਤੇ ਤੋਂ।
ਜਿਹੜਾ ਇਕੱਠ ਹੋਣ ਵਾਲਾ ਸੀ। ਸੋ ਇਹ ਸੰਬੰਧ ਹੈ ਸਾਡੇ ਇਤਿਹਾਸ ਦੇ ਨਾਲ। ਹੁਣ ਸਾਡੇ ਬਜ਼ੁਰਗਾਂ ਨੇ ਕੋਈ ਆਤਿਸ਼ਬਾਜ਼ੀਆਂ ਜਾਂ ਉੱਦਾਂ ਕੁਝ ਨਹੀਂ ਕੀਤਾ, ਬਲਕਿ ਜੇ ਇਹਨਾਂ ਦਿਨਾਂ ਤਿਉਹਾਰਾਂ ਦੀ ਵਰਤੋਂ ਵੀ ਕੀਤੀ। ਗੁਰੂ ਅਮਰਦਾਸ ਮਹਾਰਾਜ ਦੇ ਵੇਲੇ ਵਿਸਾਖੀ ਲੱਗਦੀ ਰਹੀ। ਜੇ ਤੁਸੀਂ ਇਤਿਹਾਸ ਨੂੰ ਪੜ੍ਹੋਗੇ ਨਾ, ਬੜੀ ਸਵਾਦਲੀ ਗੱਲ ਹੈ ਵੀ ਗੁਰੂ ਹਰਗੋਬਿੰਦ ਸਾਹਿਬ ਤੋਂ ਇਲਾਵਾ ਹੋਰ ਵੀ ਸਿੱਖ ਵੀ ਬੰਦੀ ਛੋੜ ਹੋਏ ਨੇ। ਸਭ ਤੋਂ ਪਹਿਲੇ ਬੰਦੀ ਛੋੜ ਦਾਤਾ ਨੇ ਗੁਰੂ ਨਾਨਕ ਸਾਹਿਬ, ਜਿਨ੍ਹਾਂ ਨੇ ਬਾਬਰ ਦੀਆਂ ਜੇਲ੍ਹਾਂ ਵਿੱਚੋਂ ਜਿਹੜਾ ਹੈ ਉਹ ਆਜ਼ਾਦੀ ਦਵਾਈ ਉਹਨਾਂ ਲੋਕਾਂ ਨੂੰ। ਪਹਿਲੇ ਬੰਦੀ ਛੋੜ ਦਾਤਾ ਕੌਣ ਨੇ? ਗੁਰੂ ਨਾਨਕ ਸਾਹਿਬ ਮਹਾਰਾਜ। ਜਦੋਂ ਬਾਬਰ ਦੀਆਂ ਜੇਲ੍ਹਾਂ ਵਿੱਚ ਚੱਕੀਆਂ ਪੀਸ ਰਹੇ ਲੋਕ ਸੀ, ਉਹਨਾਂ ਨੂੰ ਬੰਧਨਾਂ ਤੋਂ ਮੁਕਤ ਕਰਾਇਆ। ਅੱਛਾ, ਫਿਰ ਬੰਦੀ ਛੋੜ ਦਾਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਇਸ ਤੋਂ ਇਲਾਵਾ ਸਿੱਖ ਵੀ ਬੰਦੀ ਛੋੜ ਹੋਏ ਨੇ। ਨਵਾਬ ਕਪੂਰ ਸਿੰਘ ਬੰਦੀ ਛੋੜ ਨੇ, ਬਾਬਾ ਜੱਸਾ ਸਿੰਘ ਆਹਲੂਵਾਲੀਆ ਬੰਦੀ ਛੋੜ ਨੇ। ਉਹਨਾਂ ਨੂੰ ਖਿਤਾਬ ਦਿੱਤਾ ਗਿਆ ਸੁਲਤਾਨ ਉਲ ਕੌਮ ਦਾ, ਕਿਉਂਕਿ ਜਿਸ ਵਕਤ ਅਹਿਮਦ ਸ਼ਾਹ ਅਬਦਾਲੀ ਹਿੰਦੁਸਤਾਨ ਦੀਆਂ ਬਹੁ ਬੇਟੀਆਂ ਨੂੰ ਬੰਨ੍ਹ ਕੇ ਲਿਜਾ ਰਿਹਾ ਸੀ, ਤੇ ਨਵਾਬ ਕਪੂਰ ਸਿੰਘ ਤੇ ਬਾਬਾ ਨਵਾਬ ਕਪੂਰ ਸਿੰਘ ਪਹਿਲਾਂ ਹੋਏ ਨੇ, ਜੱਸਾ ਸਿੰਘ ਆਹਲੂਵਾਲੀਆ ਦਾ ਵਕਤ ਉਹ ਹੈ, ਪਰ ਨਵਾਬ ਕਪੂਰ ਸਿੰਘ ਉਦੋਂ ਚੜ੍ਹਾਈ ਕਰ ਗਏ ਸੀ। ਅਹਿਮਦ ਸ਼ਾਹ ਅਬਦਾਲੀ ਬੰਨ੍ਹ ਕੇ ਲਿਜਾ ਰਿਹਾ ਢੱਕਾਂ, ਇੱਥੋਂ ਦੀਆਂ ਬਹੁ ਬੇਟੀਆਂ ਨੂੰ ਕੈਦ ਕਰਕੇ ਲਿਜਾ ਰਹੇ ਨੇ ਨਾਦਰ ਸ਼ਾਹ ਦੁਰਾਨੀ ਵਰਗੇ ਜਰਵਾਣੇ, ਜਿਹੜੇ ਗਜ਼ਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਤੇ ਜਾ ਕੇ ਉਹਨਾਂ ਨੂੰ ਵੇਚਦੇ ਸੀ। ਤੇ ਬਾਬਾ ਜੱਸਾ ਸਿੰਘ ਆਹਲੂਵਾਲੀਆ ਵੀ ਬੰਦੀ ਛੋੜ ਨੇ। ਉਹਨਾਂ ਨੇ ਉਹਨਾਂ ਮਜਬੂਰ ਔਰਤਾਂ ਨੂੰ ਉਹਨਾਂ ਦੀਆਂ ਕੈਦਾਂ ਵਿੱਚੋਂ ਰਿਹਾ ਕਰਾਇਆ।